ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਚਾਰ tractor ਲੈ ਕੇ ਆਏ ਆ, ਇੱਕ ਉਨਾਹਠ ਗਿਆਰਾਂ ਤੇ ਦੋ ਫਾਰਮ ਟਰੈਕ ਤੇ ਇੱਕ ਫੋਰਡ ਤੀਹ ਤੀਹ tractor ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਠੀਕ ਠਾਕ ਜੀ?
ਹਾਂਜੀ ਵਧੀਆ।
ਸਭ ਤੋਂ ਪਹਿਲਾਂ ਬਾਈ ਉਨਾਹਠ ਗਿਆਰਾਂ tractor ਆ ਹਨਾ, ਇਹ ਮਾਡਲ ਕਿਹੜਾ ਜੀ?
ਇਹ ਦੋ ਹਜ਼ਾਰ ਮਾਡਲ ਆ ਵੀਰੇ।
ਠੀਕ ਹੈ ਜੀ, ਦੋ ਹਜ਼ਾਰ ਮਾਡਲ ਆ, ਨੰਬਰ ਪੰਜਾਹ ਬਾਈ।
ਹਾਂਜੀ, ਨੰਬਰ ਸਾਰੇ ਪੰਜਾਬ ਆ ਜੀ।
ਚਾਰੇ tractor ਪੰਜਾਬ ਹੀ ਨੰਬਰ ਆ।
ਹਾਂਜੀ।
ਠੀਕ ਹੈ, ਟਾਇਰਾਂ ਦੀ ਗੱਲ ਕਰੀ ਬਾਈ ਇਹਦੇ।
ਟਾਇਰ ਹੈਗੇ ਨੱਬੇ ਪੈਸੇ ਜੀ।
ਠੀਕ ਆ, ਮਗਰਲੇ ਸਾ ਚਾਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਚਾਰੇ ਟਾਇਰ ਨੱਬੇ ਪੈਸੇ ਟਾਇਰ ਆ ਜੀ। ਰੰਗ ਪੇਂਟ ਦੀ ਗੱਲ ਕਰੀਏ ਬਾਈ?
ਸਾਰਾ ਰੀਜਨਲ ਵੀਰੇ।
ਸਾਰਾ tractor original A to Z ਹੈ ਨਾ?
ਹਾਂਜੀ, A to Z।
ਆ ਵੇਟ ਵੂਟ ਸਾਰਾ ਨਾਲ ਦਾ
Gate ਗੂਟ ਲੱਗਿਆ, ਕਨੋਪੀ ਲੱਗੀ ਆ, ਡੈਕ ਡੁੱਕ ਲੱਗਾ, ਸਾਰਾ ਕੁਝ ਆਈਂ ਮਿਲੂਗਾ ਵੀਰੇ।
ਠੀਕ ਆ ਬਾਈ, ਆਈ ਮਿਲੂਗਾ? ਠੀਕ ਆ, ਸਾਰਾ ਸਮਾਨ tractor ਦੇ ਨਾਲ ਆਈ ਮਿਲੂਗਾ ਜੀ, ਪੂਰਾ ਸਮਾਨ ਆ। ਇੰਜਨ ਗੇਅਰ ਦਾ ਪੂਰਾ ਚੰਗਾ ਬਾਈ,
ਪੂਰਾ ਵਧੀਆ।
ਵਾਹ ਕੇ ਚਲਾ ਕੇ ਲਿਆ ਸਕਦਾ ਅਗਲਾ।
ਕਿਵੇਂ ਮਰਜ਼ੀ ਚੈੱਕ ਕਰਕੇ ਲਿਆ।
ਤੇ ਗੱਲ ਕਰੀਏ ਡਿਮਾਂਡ ਦੀ ਬਾਈ?
ਡਿਮਾਂਡ ਇਹਦੀ ਹੈਗੀ ਦੋ ਲੱਖ ਪਚਾਸੀ ਹਜ਼ਾਰ।
ਦੋ ਲੱਖ ਪਚਾਸੀ ਹਜ਼ਾਰ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ।
ਦੋ ਲੱਖ ਪੈਂਹਠ ਹਜ਼ਾਰ ਦਾ।
ਦੋ ਲੱਖ ਪੈਂਹਠ ਹਜ਼ਾਰ ਦਾ ਹਾਂ ਨਹੀਂ ਆ?
ਹਾਂ, ਨਹੀਂ ਹੋਰ ਵੀ ਕਰ ਦਾਂਗੇ ਪੰਜ ਚਾਰ ਹਜ਼ਾਰ। ਸੱਠ ਦਾ ਦੇ, ਸੱਠ ਦਾ ਦੇ ਦਾਂ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਠੀਕ ਹੈ, ਦੋ ਸੱਠ ਦਾ ਮਿਲ ਜੂਗਾ ਜੀ। ਅੱਗੇ ਆ ਗਿਆ ਜੀ ਫਾਰਮ ਸੱਠ, ਇਹ ਕਿਹੜਾ ਮਾਡਲ ਆ ਬਾਈ?
ਦੋ ਹਜ਼ਾਰ ਦੋ ਹਜ਼ਾਰ ਇੱਕ ਮਾਡਲ।
ਠੀਕ ਹੈ ਜੀ, ਦੋ ਹਜ਼ਾਰ ਇੱਕ ਮਾਡਲ ਆ, ਨੰਬਰ ਪੰਜਾਬ ਹੈ ਨਾ?
ਨੰਬਰ ਪੰਜਾਬ।
ਠੀਕ ਹੈ, ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਹੋਣਗੇ ਇਹਦੇ ਪਚਵੰਜਾ ਸੱਠ ਪੈਸੇ।
ਠੀਕ ਹੈ, ਰੰਗ ਪੇਂਟ ਦਾ ਬਾਈ?
ਰੰਗ ਪੇਂਟ ਮਾੜਾ ਮੋਟਾ ਉੱਪਰੋਂ ਹੈਗਾ, ਬਾਡੀ ਲਾਈਨ ਸਾਰੀ ਰੀਜਨਲ ਆਈ।
ਬਾਕੀ ਰੀਨ ਠੀਕ ਆ, ਬਾਡੀ ਲਾਈਨ ਸਾਰੀ ਰੀਨ ਨਾਲ ਆ।
ਹਾਂਜੀ ਹਾਂਜੀ, ਇਹ ਸਮਾਨ ਸਾਰਾ ਕੁਝ ਹੈ।
ਸਮਾਨ ਇਹਦੇ ਨਾਲ ਵੀ ਪੂਰਾ ਹੀ ਆ? ਠੀਕ ਹੈ ਜੀ, ਸਮਾਨ tractor ਨਾਲ ਪੂਰਾ ਜੀ, ਡੰਡਾ ਫੱਟੀ ਛਤਰੀ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਲੈ ਜੇ।
ਹਾਂ, ਪੂਰਾ ਵਧੀਆ, ਪੂਰਾ ਵਧੀਆ। ਲੈਫਟ ਬਾਹ ਮੂਹਰੇ ਵਾਲਾ ਇਹ।
ਇਹ ਮੂਹਰੇ ਲੈਫਟ ਪੰਪ ਹੈ ਜੀ। ਠੀਕ ਆ ਬਾਈ, ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂ, ਪੂਰਾ ਵਧੀਆ ਬਾਈ।
ਠੀਕ ਆ, ਡਿਮਾਂਡ ਬਾਈ?
ਇੱਕ ਪਚਾਨਵੇਂ।
ਡਬਲ ਕਲੱਚ ਹੈ?
ਹਾਂ, ਡਬਲ ਕਲੱਚ।
ਇੱਕ ਪਚਾਨਵੇਂ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
ਦੇ ਦਾਂਗੇ ਆਪਾਂ ਪਝੱਤਰ ਦਾ। ਹਾਂ
ਇੱਕ ਲੱਖ ਪਝੱਤਰ ਹਜ਼ਾਰ ਦਾ। ਠੀਕ ਆ, ਵੀਹ ਹਜ਼ਾਰ ਛੱਡ ਦੋਗੇ ਨਾ?
ਹਾਂਜੀ ਹਾਂ।
ਠੀਕ ਆ ਬਾਈ, ਜਿਹੜਾ ਇੱਧਰ ਫਾਰਮ ਪੰਤਾਲੀ ਹੈ ਜੀ?
ਇਹ ਦੋ ਹਜ਼ਾਰ ਦਸ ਮਾਡਲ।
ਦੋ ਹਜ਼ਾਰ ਦਸ ਮਾਡਲ ਆ, ਪੰਜਾਬ ਹੀ ਨੰਬਰ ਆ ਨਾ ਬਠਿੰਡੇ ਦਾ।
ਇਹ ਵੀ ਪੰਜਾਬ ਦਾ।
ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਪੰਜਾਹ ਕੁ ਪੈਸੇ ਚਾਰੇ।
ਚਾਰੇ ਟਾਇਰ ਅੱਧੇ ਆ, ਰੰਗ ਪੇਂਟ ਦਾ ਰੀਨ ਵਾਲਾ ਨਾ ਬਾਈ?
ਇਹ ਰੀਜਨਲ ਆ ਵੀਰੇ ਸਾਰਾ, ਸਾਰਾ ਰੀਜਨਲ।
ਸਾਰਾ ਹੀ? ਠੀਕ ਹੈ ਜੀ, tractor ਸਾਰਾ ਰੀਨ ਵਾਲਾ, ਇੰਜਨ ਗੇਅਰ ਦਾ ਸਮਾਨ ਪੂਰਾ ਨਾ ਬਾਈ?
ਹਾਂ, ਇਹਦੇ ਨਾਲ ਹੀ ਪੂਰਾ ਸਮਾਨ।
ਸਮਾਨ tractor ਨਾਲ ਪੂਰਾ ਜੀ, ਡੰਡਾ ਫੱਟੀ ਛਤਰੀ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ tractor ਲਿਆ ਸਕਦੇ ਹੋ।
ਹਾਂਜੀ।
ਗੱਲ ਕਰੀਏ ਇਹਦੀ ਡਿਮਾਂਡ ਬਾਈ?
ਇਹਦੀ ਦੋ ਲੱਖ ਅਠਾਹਠ ਹਜ਼ਾਰ ਰੁਪਈਏ।
ਦੋ ਅਠਾਹਠ, ਜਿਹੜਾ ਕਰਕੇ ਆਉਂਦਾ ਬਾਈ ਸ਼ੇਅਰ ਵੀਡੀਓ।
ਆ ਵੀਹ ਹਜ਼ਾਰ ਇਹ ਚੋਂ ਛੱਡ ਦਾਂਗੇ।
ਦੋ ਅਠਾਹਠ, ਦੋ ਅਠਵੰਜਾ, ਦੋ ਅੜਤਾਲੀ ਦਾ ਦੇ ਦਿਓਗੇ।
ਅੜਤਾਲੀ ਦਾ।
ਠੀਕ ਹੈ ਜੀ। ਅੱਗੇ ਆ ਗਿਆ ਜੀ ਫੋਰਡ।
ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ।
ਦੋ ਹਜ਼ਾਰ ਤਿੰਨ, ਨੰਬਰ ਪੰਜਾਬ ਹੈ ਨਾ ਇਹ ਵੀ।
ਨੰਬਰ ਪੰਜਾਬ ਦਾ।
ਇਹਦੇ ਟਾਇਰਾਂ ਦੀ ਗੱਲ ਕਰੀਏ ਬਾਈ?
ਇਹਦੇ ਟਾਇਰ ਮੰਨ ਲਓ ਹੈਗੇ ਸੱਤਰ ਕੁ ਪੈਸੇ।
ਚਾਰੇ?
ਹਾਂਜੀ, ਚਾਰੇ।
ਠੀਕ ਹੈ ਜੀ। ਰੰਗ ਪੇਂਟ ਦਾ ਬਾਈ?
ਵੇਟ ਵੂਟ ਕੰਪਨੀ ਦੇ ਲੱਗੇ ਨਾਲ ਉਵੇਂ।
ਠੀਕ ਹੈ ਜੀ।
ਹਾਂ, ਰੰਗ ਪੇਂਟ ਰੀਜਨਲ ਆ, ਮਡਗਾੜ ਤੇ ਰੈਮ ਇਹਦੇ ਇਕੱਲੇ ਰੰਗ।
ਠੀਕ ਆ, ਬਾਕੀ ਆ ਵੇਟ ਕੰਪਨੀ ਦੇ ਆ।
ਹਾਂ, ਕੰਪਨੀ ਦੇ ਵੇਟ ਆ ਵੀਰੇ।
ਸਮਾਨ ਇਹਦੇ ਨਾਲ ਵੀ ਪੂਰਾ ਹੀ ਆ?
ਹਾਂ, ਇਹਦੇ ਨਾਲ ਹੀ ਪੂਰਾ ਸਮਾਨ।
ਠੀਕ ਹੈ ਜੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ।
ਸੰਗਰੂਰ ਦਾ ਨੰਬਰ।
ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਹੀ ਲੈ ਆ ਸਕਦੇ ਹਨਾ।
ਹਾਂ, ਇਹ 'ਚ ਮੈਸੀ ਦਸ ਪੈਂਤੀ ਦਾ ਇੰਜਨ ਹੁੰਦਾ ਕੰਪਨੀ ਦਾ ਹੀ।
ਠੀਕ ਹੈ ਜੀ, ਮੈਸੀ ਦਾ ਇੰਜਨ ਹੁੰਦਾ ਦਸ ਪੈਂਤੀ ਦਾ ਕੰਪਨੀ ਵੱਲੋਂ ਹੀ।
ਹਾਂ, ਕੰਪਨੀ ਵੱਲੋਂ ਹੀ। ਹਾਂ ਹਾਂ।
ਤੇ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਹੈਗੀ ਆ ਇੱਕ ਲੱਖ ਨੱਬੇ ਹਜ਼ਾਰ ਰੁਪਈਆ।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਊਗਾ?
ਇਹ ਸੱਤਰ ਦਾ ਇਹਦੇ ਦਾ।
ਇੱਕ ਲੱਖ ਸੱਤਰ ਹਜ਼ਾਰ ਦਾ। ਇਹ ਬਾਈ ਚਾਰੇ ਟਰੈਕਟਰ ਕਿਹੜੇ ਪਿੰਡ ਵਿਕਾਊ ਆ ਜੀ?
ਇਹ ਪਿੰਡ ਡਾਲਾ ਵੀਰੇ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਜ਼ਿਲ੍ਹਾ ਮੋਗਾ। ਤੇ ਨੰਬਰ ਬੋਲਿਓ ਬਾਈ।
ਅਠਾਨਵੇਂ ਪੰਜ ਇਕਵੰਜਾ ਚੁਰਾਸੀ ਤਿੰਨ ਸਤਵੰਜਾ।
ਹਾਂਜੀ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੀ।
ਕੋਈ ਗੱਲ ਨਹੀਂ, ਜ਼ਰੂਰ ਜੀ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।